ਪਿੰਡ ਨੋਗਾਵਾਂ ਦੀ ਸਮੂਹ ਪੰਚਾਇਤ, ਸਾਡੇ ਸਰਪੰਚ ਸਾਹਿਬ ਸੇਠੀ ਜੀ, ਸਾਰੇ ਪੰਚਾਇਤ ਦੇ ਮੈਂਬਰ ਸਾਹਿਬਾਨ, ਮੇਰੇ ਸਾਰੇ ਪੁਰਾਣੇ ਸਾਥੀ ਇੱਥੇ ਜਿੰਨੇ ਵੀ ਖੜੇ ਆਪਾਂ, ਸਾਡੇ ਜਗਮੋਹਨ ਸਿੰਘ ਜੀ, ਬਲਜੀਤ ਹੋਣੀ, ਚੇਅਰਮੈਨ ਹੋਣੀ, ਸਾਰੇ ਜਿੰਨੇ ਵੀ ਆਪਾਂ ਸਾਰੇ ਸਾਥੀ ਅਰਸ਼ ਹੋਣੀ ਬੈਠੇ ਨੇ, ਡਾਕਟਰ ਸਾਹਿਬ, ਬਜ਼ੁਰਗ ਸਾਡੇ, ਸਾਡੀਆਂ ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ, ਸਾਡੇ ਵੱਖ-ਵੱਖ ਡਿਪਾਰਟਾਂ ਤੋਂ ਡਿਪਾਰਟਮੈਂਟਾਂ ਤੋਂ ਆਏ ਹੋਏ ਆਫੀਸਰ ਸਾਹਿਬਾਨ, ਮੁਲਾਜ਼ਮ ਸਾਹਿਬਾਨ, ਸਾਡੀ ਟੀਮ ਦੇ ਸਾਰੇ ਮੈਂਬਰ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਬਹੁਤ ਸੋਚ ਵਿਚਾਰ ਕਰਕੇ, ਬਹੁਤ ਸਰਕਾਰ ਨੇ ਪਲੈਨਿੰਗ ਕਰਕੇ, ਬਹੁਤ ਲੰਮੇ ਸਮੇਂ ਤੇ ਇਹਦੀ ਵਿਉਂਤਬੰਦੀ ਕਰਕੇ ਇੱਕ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ। ਭਾਵੇਂ ਦੇਖਣ ਨੂੰ ਆਪਾਂ ਨੂੰ ਇੱਕ ਫੰਕਸ਼ਨ ਲੱਗਦਾ ਕਿ ਫੰਕਸ਼ਨ ਕਰਾਇਆ, ਸਿਰਫ ਇੱਕ ਫੰਕਸ਼ਨ ਦਾ ਮਕਸਦ ਨਹੀਂ ਹੈ। ਸਾਡਾ ਯੁੱਧ ਨਸ਼ਿਆਂ ਵਿਰੁੱਧ ਛੇੜਨ ਦਾ ਮਕਸਦ ਕੀ ਹੈ, ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਅੱਜ ਪੰਜਾਬ ਦੇ ਸਾਡੇ ਨੌਜਵਾਨ ਜਿਹੜੇ ਨੇ ਉਹ ਨਸ਼ੇ 'ਚ ਗਲਤਾਨ ਹੁੰਦੇ ਜਾ ਰਹੇ ਸੀ, ਬਹੁਤ ਬੁਰਾ ਹਾਲ ਸੀ। ਤੁਸੀਂ ਦੇਖਿਆ ਹੋਊਗਾ, ਪਹਿਲਾਂ ਮੋੜਾਂ ਦੇ ਉੱਤੇ ਖੜੇ ਦੇਖੇ ਹੋਣਗੇ ਤੁਸੀਂ ਜਿਹੜੇ ਨਸ਼ੇੜੀ ਨੇ। ਬਾਪੂ ਜੀ, ਪਛਾਣ ਹੁੰਦੀ ਇਹਨਾਂ ਦੀ ਵੀ, ਦੇਖੇ ਹੋਣੇ ਆ ਸਰਪੰਚ ਸਾਹਿਬ, ਇਹਨਾਂ ਦੇ ਗਲ 'ਚ ਇੱਕ ਪਰਨਾ ਜਿਹਾ ਪਾਇਆ ਹੁੰਦਾ, ਸੜਿਆ ਜਿਹਾ ਹੁੰਦਾ ਨਾ, ਐ ਪਰਨਾ ਜਿਹਾ ਪਾਇਆ ਹੋਊਗਾ, ਐਦਾਂ ਵਾਲ ਖੜੇ ਹੁੰਦੇ ਇਹਨਾਂ ਦੇ, ਤੇ ਲੱਕ ਤੇ ਪੈਂਟ ਨਹੀਂ ਖੜੀ ਹੋਊਗੀ, ਨੋਟ ਕਰ ਲਿਓ, ਜਮਾਂ ਹੀ ਸੁੱਕੇ ਜੇ, ਮਰੇ ਜੇ, ਲਾ ਬਾਬੇ ਦੱਸ ਕਿਆ ਕਰਨਾ, ਬਾਬੇ ਚੱਕ ਦਾਂਗੇ, ਇਹੋ ਜਿਹੇ ਮਤਲਬ ਦੇਖ ਸੜੇ ਜੇ। ਉਹ ਲੱਗਦਾ ਉਹਨਾਂ ਨੂੰ ਇਹ ਹੈ ਕਿ ਦੁਨੀਆ ਸਾਡੇ ਸਿਰ ਤੇ ਚੱਲਦੀ ਆ। ਉਹ ਲੋਕ ਜਿਹੜੇ ਨੇ, ਜਦੋਂ ਮਾਵਾਂ ਭੈਣਾਂ ਸਾਡੀਆਂ ਸੈਰ ਕਰਨ ਤੋਂ ਵੀ ਜਾਂਦੀਆਂ ਡਰਦੀਆਂ ਸੀ, ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਬਾਹਰ ਜਾਣਾ ਡਰ ਲੱਗਦਾ ਸੀ ਕਿ ਪਤਾ ਨਹੀਂ ਕਿੱਥੇ ਖੜੇ ਹੋਣਗੇ। ਅੱਜ ਤੁਹਾਨੂੰ ਉਹ ਖੜੇ ਨਹੀਂ ਮਿਲਣਗੇ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਜੇ ਕਿਤੇ ਖੜਾ ਕੋਈ ਮਿਲ ਗਿਆ ਮੈਨੂੰ ਦਿਖਾ ਦਿਓ, ਪੰਦਰਾਂ ਮਿੰਟ ਚ ਕਾਰਵਾਈ ਕਰਾਉਂਗਾ, ਕਿਉਂਕਿ ਡਰ ਹੋਣਾ ਬਹੁਤ ਜ਼ਰੂਰੀ ਹੈ। ਇਹ ਨਸ਼ੇ ਵਧੇ ਕਿਉਂ, ਇੱਥੋਂ ਤੱਕ ਸਾਨੂੰ ਕਿਉਂ ਆਉਣਾ ਪਿਆ? ਕਿਉਂਕਿ ਪਰਿਵਾਰ ਦੇ ਵਿੱਚ ਜਦੋਂ ਕੋਈ ਜਵਾਕ ਖਰਾਬ ਹੁੰਦਾ, ਗਲਤ ਪਾਸੇ ਚਲਾ ਜਾਂਦਾ, ਤਾਂ ਸਾਰਿਆਂ ਦੀ ਇੱਕੋ ਗੱਲ ਜ਼ਰੂਰ ਹੁੰਦੀ ਹੈ ਪਿੰਡ ਦੀ ਜਾਂ ਇਲਾਕੇ ਦੀ ਕਿ ਇਹਨੂੰ ਫਲਾਣੇ ਨੂੰ ਇਹਨੂੰ ਮਾਂ ਦੀ ਸ਼ੈ ਆ, ਇਹਨੂੰ ਪਿਓ ਦੀ ਸ਼ੈ ਆ। ਐਂ ਕਰਦੇ ਆ ਵੀ ਘਰ ਚੋਂ ਇੱਕ ਦੀ ਸ਼ੈ ਜ਼ਰੂਰ ਹੁੰਦੀ ਆ ਜੇ ਜਵਾਕ ਗਲਤ ਹੋਊਗਾ। ਐਦਾਂ ਹੀ ਜੇ ਇਹ ਨਸ਼ੇ ਦੇ ਤਸਕਰਾਂ ਦਾ ਹੌਸਲਾ ਵਧਿਆ ਸੀ, ਇਹਨਾਂ ਨੂੰ ਪਿਛਲੇ ਸਮਿਆਂ ਦਰਮਿਆਨ ਸਰਕਾਰਾਂ ਦੀ ਸ਼ਹਿ ਸੀਗੀ। ਬੰਦਾ ਫੜਿਆ ਜਾਣਾ, ਇਧਰੋਂ ਬੰਦਾ ਫੜਨਾ, ਉਧਰੋਂ ਬੰਦਾ ਛੁੱਟ ਕੇ ਆ ਜਾਣਾ। ਕਈ ਵਾਰ ਤਾਂ ਇਹ ਵੀ ਹੋਇਆ ਕਿ ਇੱਥੋਂ ਫੋਨ ਜਾਣਾ ਤੇ ਉਹਨਾਂ ਨੇ ਫੋਨ ਪਹਿਲਾਂ ਹੀ ਕਰ ਦੇਣਾ ਵੀ ਆਉਣ ਲੱਗਿਆ, ਨਿਕਲ ਜਾ ਇੱਧਰ ਉੱਧਰ। ਸੱਚਾਈ ਆ ਜੋ, ਮੁੱਕਰਦਾ ਨਹੀਂ ਮੈਂ, ਪਿਛਲੇ ਸਮਿਆਂ ਦੌਰਾਨ ਇਹ ਹੁੰਦਾ ਰਿਹਾ। ਜਿਹੜਾ ਜਿੰਨਾ ਵੱਡਾ ਲੀਡਰ, ਉਹਦੇ ਕੋਲ ਓਨੇ ਹੀ ਅਮਲੀ ਤੇ ਨਸ਼ੇੜੀ ਜਾਂਦੇ ਸੀਗੇ। ਜੇ ਮੈਂ ਝੂਠ ਬੋਲਦਾ ਦੱਸ ਦਿਓ, ਜੇ ਨਹੀਂ ਹੋਈ ਪੁਸ਼ਤ ਪਨਾਹੀ ਦੱਸੋ। ਕਾਰਨ ਕੀ ਸੀ? ਕਾਰਨ ਇਹ ਹੈ ਕਿ ਉਹਨਾਂ ਦੇ ਆਪ ਦੇ ਬੱਚੇ ਤਾਂ ਵਧੀਆ ਪੜ੍ਹ ਲੈਂਦੇ ਨੇ, ਕਿਸੇ ਦਾ ਅਮਰੀਕਾ ਚਲੇ ਗਿਆ, ਕੈਨੇਡਾ ਚਲੇ ਗਿਆ, ਕਿਸੇ ਦਾ ਊਂ ਸਿਆਣਾ ਹੋ ਗਿਆ। ਉਹ ਫਿਰ ਗਰੀਬ ਬੱਚਿਆਂ ਨੂੰ ਆਪਣੀ ਮੰਡੀ ਸਮਝ ਕੇ ਨਸ਼ੇ ਤੇ ਲਾਉਂਦੇ ਸੀ। ਨਸ਼ੇ ਤੇ ਲੱਗਦੇ ਸੀ, ਫਿਰ ਡੋਜ਼ ਵੱਧਦੀ ਵੱਧਦੀ ਵੱਧ ਜਾਂਦੀ ਸੀ ਤੇ ਬਾਅਦ ਚੋਂ ਬੱਚਾ ਜਿਹੜਾ ਉਹ ਬਿਲਕੁਲ ਕੰਡਮ ਹੋ ਜਾਂਦਾ ਸੀ। ਇਹਦੇ 'ਚ ਸਾਡਾ ਵੀ ਬਹੁਤ ਵੱਡਾ ਯੋਗਦਾਨ ਆ ਪਰਿਵਾਰਾਂ ਦਾ। ਹੁਣ ਇਹ ਪਰਿਵਾਰਾਂ ਦਾ ਯੋਗਦਾਨ ਕੀ ਹੈ? ਬੀਬੀਆਂ ਭੈਣਾਂ ਮੇਰੀ ਗੱਲ ਇਹ ਧਿਆਨ ਨਾਲ ਸੁਣਿਓ, ਬਜ਼ੁਰਗ ਵੀ ਬੈਠੇ ਨੇ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਜੇ ਸਾਡੇ ਘਰੇ ਸਾਡੇ ਤਾਏ ਨੇ, ਚਾਚੇ ਨੇ, ਬਜ਼ੁਰਗ ਨੇ, ਪਿਓ ਨੇ, ਕਿਸੇ ਨੇ ਕੁਝ ਝਿੜਕਤਾ, ਕੁਝ ਬੋਲਤਾ ਤਾਂ ਸਬਰ ਕਰਦੇ ਸੀਗੇ ਲੋਕ। ਹੁਣ ਪਰਿਵਾਰ ਇਕੱਲੇ ਇਕੱਲੇ ਹੋ ਗਏ, ਦਾਦਾ ਦਾਦੀ ਕੋਲੇ ਜਵਾਕ ਰਹਿੰਦੇ ਨਹੀਂ ਕਿਉਂਕਿ ਮੰਮੀ ਦੀ ਘੱਟ ਬਣਦੀ ਆ। ਉਹ ਕਹਿੰਦੀ ਵੀ ਬੁੜੀ ਕੋਲੇ ਨਾ ਜਾਈਂ, ਹੋਰ ਭਾਵੇਂ ਗੁਆਂਢੀਆਂ ਦੇ ਚਲ ਜਾ, ਭਾਈ ਆਪਣਾ ਮਾਰੂਗਾ ਛਾਵੇਂ ਸਿੱਟੂਗਾ, ਕਹਾਵਤ ਹੈ ਇਹ। ਜਿਹੜਾ ਬਾਪੂ ਜੀ ਬੱਚਾ ਆਪਣੇ ਦਾਦਾ ਦਾਦੀ ਨਾਲ ਦੋਸਤੀ ਰੱਖਦਾ, ਚਾਚੇ ਤਾਏ ਨਾਲ ਰੱਖਦਾ, ਉਹ ਬੱਚਾ ਨਸ਼ੇੜੀ ਨਹੀਂ ਬਣ ਸਕਦਾ। ਮੈਂ ਤੁਹਾਨੂੰ ਸ਼ਰਤ ਲਾ ਕੇ ਕਹਿੰਦਾ। ਅਸੀਂ ਕੀ ਹੋ ਗਿਆ, ਪਹਿਲਾਂ ਸਾਨੂੰ ਜੇ ਕਿਸੇ ਬਜ਼ੁਰਗ ਨੇ ਕਹਿ ਦੇਣਾ ਭੈਣ ਨੂੰ ਸਾਡੀ ਨੂੰ ਵੀ ਭਾਈ ਆਪਣੇ ਪੁੱਤ ਦਾ ਧਿਆਨ ਰੱਖ ਜਾਂ ਆਪਣੀ ਧੀ ਦਾ ਧਿਆਨ ਰੱਖ, ਮੈਨੂੰ ਠੀਕ ਨਹੀਂ ਲੱਗਦੇ। ਆਪਾਂ ਕਹਿੰਦੇ ਬਾਪੂ ਜੀ ਕੋਈ ਗੱਲ ਨਹੀਂ, ਵੀਰ ਜੀ ਕੋਈ ਗੱਲ ਨਹੀਂ, ਧਿਆਨ ਰੱਖਦੇ, ਐਂ ਹੁੰਦਾ ਸੀ। ਹੁਣ ਕਹਿ ਦਈਏ ਵੀ ਆਪਣੇ ਪੁੱਤ ਦਾ ਧਿਆਨ ਰੱਖ, ਉਹ ਕਹਿੰਦੀ ਤੇਰੇ ਘਰੋਂ ਖਾਣ ਨੂੰ ਜਾਂਦਾ। ਉਲਟਾ ਉਲਟਾ ਟੁੱਟ ਕੇ ਪੈਣ ਲੱਗ ਗਿਆ ਵੀ ਤੇਰੇ ਘਰੋਂ ਖਾਂਦਾ ਲੈ ਕੇ। ਇੱਥੇ ਹੀ ਕੰਮ ਖੜ ਗਿਆ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਡਰ ਹੁੰਦਾ ਸੀਗਾ। ਮੈਂ ਹਮੇਸ਼ਾ ਕਹਿੰਦਾ, ਇੱਕ ਸਾਡੇ ਆਪਣੇ ਘਰਾਂ 'ਚ ਆਮ ਦੇਖਿਆ, ਇੱਕ ਬੇਬੇ ਹੁੰਦੀ ਸੀ, ਉਹ ਗਲੀ ਦੇ ਵਿੱਚ ਕੁਰਸੀ ਡਾ ਕੇ ਬਹਿ ਜਾਂਦੀ ਸੀ, ਕੁਰਸੀ ਨਹੀਂ ਮੰਜੇ ਤੇ, ਮੰਜੇ ਤੇ ਬਹਿ ਜਾਣਾ ਉਹਨੇ, ਹੱਥ 'ਚ ਉਹਦੇ ਖੁੰਡੀ ਹੋਣੀ। ਜੇ ਗਲੀ 'ਚੋਂ ਕੋਈ ਦੂਜਾ ਗੇੜਾ ਮਾਰ ਗਿਆ, ਉਹ ਜਦੋਂ ਪੁੱਛਦੀ ਹਾਂ ਵੀ ਦੱਸੋ ਕਿੱਧਰ ਮੂੰਹ ਚੱਕਿਆ, ਕਿੱਧਰੋਂ ਆਇਆ, ਧੀਆਂ ਧਿਆਣੀਆਂ ਫਿਰਦੀਆਂ, ਐਂ ਸੀਗਾ। ਜੇ ਨੂੰਹ ਧੀ ਵੀ ਬਾਹਰ ਫਿਰਦੀ ਸੀ, ਉਹ ਕਹਿੰਦੀ ਚੱਲ ਅੰਦਰ।
ਚੁੰਨੀ ਨਹੀਂ ਸਿਰ ਤੇ ਲਈ। ਹੁਣ ਉਲਟਾ ਕੰਮ ਹੋ ਗਿਆ, ਹੁਣ ਨੂੰਹ ਕਹਿੰਦੀ ਚੱਲ ਅੰਦਰ, ਉਹਨੇ ਬੇਬੇ ਅੰਦਰ ਵਾੜੀ ਹੋਈ, ਜਿਹਨੂੰ ਉਲਟਾ ਹੋਇਆ ਕੰਮ। ਹੁਣ ਮੈਂ ਦੱਸਦਾ, ਇਹ ਇਕੱਲਾ ਸਰਕਾਰਾਂ ਤੇ ਨਹੀਂ, ਆਪਾਂ ਪਰਿਵਾਰਾਂ ਦਾ ਵੀ ਕਸੂਰ ਹੈ। ਜੇ ਮੈਂ ਗਲਤ ਕਹੂੰਗਾ ਮੈਨੂੰ ਟੋਕ ਦਿਓ। ਉਹ ਹੁਣ ਕਹਿੰਦੇ ਵੀ ਤੂੰ ਅੰਦਰ ਜਾ, ਮੈਂ ਤਾਂ ਬਾਹਰ ਖੜੂੰਗੀ। ਪ੍ਰੋਬਲਮ ਇੱਥੇ ਖੜੀ ਹੋ ਗਈ। ਪ੍ਰੋਬਲਮ ਇੱਥੇ ਖੜੀ ਆ ਕਿ ਅਸੀਂ ਆਪਣੇ ਬਜ਼ੁਰਗਾਂ ਦੇ ਨਾਲੋਂ ਆਪਣੇ ਬੱਚੇ ਵੱਖ ਕਰ ਲਏ। ਬੱਚਿਆਂ ਨੇ ਕਿਸੇ ਕੋਲ ਤਾਂ ਖੇਡਣਾ ਹੀ ਆ ਨਾ। ਤੁਹਾਡੇ ਕੋਲੇ ਟਾਈਮ ਨਹੀਂ, ਕੰਮਕਾਰ ਹੈ, ਰਸੋਈ ਦਾ ਵੀ ਕਰਨਾ ਹੈ, ਫਿਰ ਜੇ ਟਾਈਮ ਬਚ ਗਿਆ ਫੋਨ ਵੀ ਦੇਖਣਾ। ਫੋਨ ਨੇ ਬਹੁਤ ਕੱਟਦਾ ਕੰਮ। ਸਾਡੇ ਭਰਾ ਕੋਲੇ ਟਾਈਮ ਨਹੀਂ ਹੁੰਦਾ, ਉਹਨੇ ਕੰਮ ਕਾਰ ਕਰਨਾ। ਹੁਣ ਬਜ਼ੁਰਗ ਵਿਹਲਾ, ਬੱਚੇ ਦਾਦਾ ਦਾਦੀ ਵਿਹਲੇ ਨੇ, ਉਹਨਾਂ ਕੋਲ ਅਸੀਂ ਜਾਣ ਨਹੀਂ ਦਿੰਦੇ। ਪਹਿਲਾਂ ਜੇ ਕਿਸੇ ਨੇ ਕੋਈ ਮਾਰ ਕੁੱਟ ਲਿਆ, ਕੋਈ ਗੁੱਸਾ ਨਹੀਂ ਸੀ ਕਰਦਾ। ਮੈਨੂੰ ਲੱਗਦਾ ਵੀ ਸਾਡੇ ਵੀ ਸਭ ਦੇ ਆਪਣੇ ਵੀ ਸਾਰਿਆਂ ਦੇ ਕਿ ਕੋਈ ਜੇ ਚਾਚਾ ਮਿਲ ਗਿਆ ਜਾਂਦੇ ਨੇ ਉਹਨੇ ਕੰਨ ਤੇ ਛੱਡਤੀ, ਜੇ ਤਾਇਆ ਮਿਲ ਗਿਆ ਉਹਨੇ ਕੰਨ ਤੇ ਛੱਡਤੀ, ਜੇ ਕਿਤੇ ਬਾਤ ਘੱਟ ਹੋ ਗਈ ਸ਼ਾਮ ਨੂੰ ਮਾਤਾ ਨੇ ਢਾਹ ਲਿਆ। ਮਤਲਬ ਚੰਗੀ ਸੇਵਾ ਆਪਣੀ ਹੁੰਦੀ ਰਹੀ ਆ, ਕੋਈ ਮੰਨੇ ਚਾਹੇ ਨਾ ਮੰਨੇ, ਤਾਂ ਹੀ ਸ਼ਾਇਦ ਆਪਾਂ ਅੱਜ ਇੱਥੇ ਖੜੇ ਹਾਂ। ਏਦਾਂ ਹੀ ਸੀ। ਹੁਣ ਕਹਿੰਦੀ ਵੀ ਹੱਥ ਨਾ ਲਾ ਦੀ ਮੇਰੇ ਪੁੱਤ ਨੂੰ, ਇਹ ਚਾਹੇ ਜੋ ਮਰਜ਼ੀ ਕਰੇ। ਜਦੋਂ ਤੱਕ ਅਸੀਂ ਲੁਕੋ ਨਹੀਂ ਛੱਡਦੇ ਉਦੋਂ ਤੱਕ ਅਸੀਂ ਖਰਾਬ ਆ। ਮੈਂ ਤਾਂ ਹੋਰ ਵੀ ਬਹੁਤ ਕਹਿੰਦਾ ਕਿ ਅਸੀਂ ਐਦਾਂ ਦੇ ਲੋਕ ਹੋ ਗਏ ਕਿ ਅਸੀਂ ਆਪਣੇ ਪੁੱਤ ਨੂੰ, ਨਸ਼ੇੜੀ ਨੂੰ ਲੁਕੋ ਲੈਂਦੇ ਆ ਕਿ ਉਹ ਨਸ਼ੇ ਨਹੀਂ ਕਰਦਾ। ਕਹਾਵਤ ਬਣੀ ਹੋਈ ਹੈ ਕਿ ਬਗਾਨੀਆਂ ਆ ਕੇ ਚੰਗੇ ਚੰਗਿਆਂ ਨੂੰ ਸੁਧਾਰ ਦਿੰਦੀਆਂ, ਅਸੀਂ ਉਹਦਾ ਵਿਆਹ ਕਰ ਦਿੰਦੇ ਆ। ਦੇਖੋ ਕਿੱਡਾ ਪਾਪ ਕਰਦੇ ਆ। ਜਿਹੜੀ ਵਿਚਾਰੀ ਕਿਸੇ ਦੀ ਧੀ ਆਉਂਦੀ ਉਹ ਵੀ ਗਈ। ਗਲਤ ਨਹੀਂ ਮੈਂ ਕਹਿੰਦਾ, ਤੁਹਾਨੂੰ ਰੱਬ ਆਪਾਂ ਨੂੰ ਕਿੱਥੋਂ ਮਾਫ ਕਰ ਦੂ, ਕਰ ਦੂ। ਕਿਸੇ ਦੀ ਧੀ ਵੀ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਆ, ਉਹ ਠੀਕ ਹੋਵੇ ਨਾ ਹੋਵੇ ਉਹਦੀ ਜ਼ਿੰਦਗੀ ਖਰਾਬ ਹੋ ਗਈ। ਗਲਤ ਨਹੀਂ ਮੈਂ ਕਹਿੰਦਾ ਜੀ, ਇੱਥੇ ਹੀ ਕੰਮ ਖੜਦਾ ਆ ਕੇ। ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜਿਹੜੇ ਇਹ ਚਿੱਟੇ ਦਾ ਨਸ਼ਾ ਕਰਦੇ ਨੇ ਜਾਂ ਜ਼ਿਆਦਾ ਨਸ਼ੇ ਦੀ ਡੋਜ਼ ਕੋਈ ਨਸ਼ਾ ਕਰਦਾ, ਮੇਰੀਆਂ ਤੁਸੀਂ ਮਾਵਾਂ ਹੋ, ਤੁਹਾਡੇ ਪੁੱਤਾਂ ਬਰਾਬਰ ਆ, ਤੁਸੀਂ ਭੈਣਾਂ ਭਾਈ ਆ, ਮੈਂ ਤੁਹਾਡਾ, ਤੁਹਾਡੇ ਤੁਸੀਂ ਬਜ਼ੁਰਗ ਹੋ ਮੇਰੇ। ਉਹ ਜਿਹੜਾ ਬੱਚਾ ਨਸ਼ੇ ਵੱਧ ਕਰਦਾ ਉਹ ਅੱਗੇ ਬੱਚਾ ਜੰਮਣ ਦੇ ਕਾਬਿਲ ਨਹੀਂ ਰਹਿੰਦਾ। ਪਰਿਵਾਰ ਕਿੱਥੋਂ ਵਧੂ? ਪਰਿਵਾਰ ਕਿੱਥੋਂ ਵਧੂ? ਆਪਾਂ ਕੱਲਾ ਸਿਸਟਮ ਨੂੰ ਦੋਸ਼ ਠੀਕ ਆ, ਪਰ ਮੈਂ ਇਹ ਕਹਿਣਾ ਕਿ ਮੈਨੂੰ, ਮੈਂ ਹਮੇਸ਼ਾ ਜਿੱਥੇ ਵੀ ਜਾਂਦਾ ਮੈਨੂੰ ਸਾਰੇ ਆਪਣੇ ਲੱਗਦੇ ਨੇ, ਆਪਣੀਆਂ ਮਾਵਾਂ, ਆਪਣੀਆਂ ਭੈਣਾਂ, ਆਪਣੇ ਧੀਆਂ, ਆਪਣੇ ਬਜ਼ੁਰਗ, ਆਪਣੇ ਬੱਚੇ, ਆਪਣੇ ਸਰਪੰਚ, ਆਪਣੇ ਪੰਚ, ਆਪਣੇ ਲੋਕ ਲੱਗਦੇ ਆ ਤੁਸੀਂ ਸਾਰੇ। ਇਸੇ ਕਰਕੇ ਮੈਂ ਹਮੇਸ਼ਾ ਦਿਲ ਨਾਲ ਗੱਲ ਕਰਦਾ, ਮੈਨੂੰ ਸਿਆਸੀ ਤਕਰੀਰ ਨਹੀਂ ਆਉਂਦੀ।
ਬਹੁਤ ਲੋਕਾਂ ਨੂੰ ਮੈਂ ਮਾੜਾ ਵੀ ਲੱਗਦਾ, ਕਹਿੰਦੇ ਸੱਚਾ ਜਿਹਾ ਬੋਲਦਾ, ਕੋਰਾ ਕਰਾਰਾ ਜਿਹਾ, ਪਰ ਮੈਂ ਕਦੇ ਝੂਠ ਨਹੀਂ ਬੋਲਦਾ। ਇਹ ਜੇ ਮੇਰੀਆਂ ਗੱਲਾਂ 'ਚ ਫਰਕ ਆ ਤਾਂ ਤੁਸੀਂ ਦੱਸ ਦਿਓ। ਇਹ ਤਾਣਾ ਬਾਪੂ ਜੀ ਉਂਝ ਹੀ ਇੱਥੇ ਆ। ਅਸੀਂ ਇੱਕ ਪਿੰਡ ਦੇ ਵਿੱਚ ਬੰਦੇ ਨੂੰ ਚੁਕਾਇਆ ਚਿੱਟੇ ਦੇ ਮਸਲੇ 'ਚ, ਚੁਕਾਇਆ ਬੰਦੇ ਨੂੰ, ਚੁਕਾ ਕੇ ਜੀ ਪਰਚਾ ਕੀਤਾ ਸਾਡੀ ਪੁਲਿਸ ਨੇ, ਪਰਚਾ ਦੇ ਕੇ ਉਹਨੂੰ ਅੰਦਰ ਦੇਤਾ। ਅੰਦਰ ਦੇਤਾ। ਉਹ ਬੇਬੇ ਨੇ ਮੈਨੂੰ ਦੋ ਕੁ ਮਹੀਨੇ ਬਾਅਦ ਫੇਰ ਮੈਨੂੰ ਰੋਕ ਲਿਆ। ਮੈਨੂੰ ਕਹਿੰਦੀ, ਪੁੱਤ ਉਹ ਤਾਂ ਦਊਂ ਦਊਂ ਕਰਦਾ ਫਿਰਦਾ ਉਰੀ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੀ ਤਾਂ ਫੇਰ ਬਾਹਰ ਆ ਗਿਆ। ਕਹਿੰਦੀ ਫੇਰ ਬਾਹਰ ਆ ਗਿਆ। ਮੈਂ ਕਿਹਾ ਬੇਬੇ, ਤੁਹਾਡੇ ਪਿੰਡ ਤੋਂ ਇੱਕ ਸਰਪੰਚ, ਇਹਨੂੰ ਧਿਆਨ ਨਾਲ ਸੁਣ ਲਿਓ ਜੀ, ਇੱਕ ਸਰਪੰਚ, ਇੱਕ ਲੰਬੜਦਾਰ, ਦੋ ਗਵਾਹ, ਇੱਕ ਫਰਦ ਲੈ ਕੇ ਜ਼ਮੀਨ ਦੀ ਛਡਾਉਣ ਇਹ ਜਾਂਦੇ ਨੇ। ਕਹਿੰਦੀ ਹਾਂ ਬੈਠੇ ਛਡਾ ਕੇ ਲਿਆਇਆ। ਫਿਰ ਮੈਂ ਕਿਹਾ ਸਾਡਾ ਕੀ ਕਸੂਰ ਆ? ਹੁਣ ਮੈਂ ਧੰਨਵਾਦ ਕਰਦਾ ਉਹਨਾਂ ਪੰਚਾਇਤਾਂ ਦਾ, ਉਹਨਾਂ ਪੰਚਾਂ ਸਰਪੰਚਾਂ ਦਾ ਜਿਨ੍ਹਾਂ ਨੇ ਮਤੇ ਪਾਏ ਨੇ ਕਿ ਅਸੀਂ ਇਹਨਾਂ ਦੇ ਹੱਕ 'ਚ ਨਹੀਂ ਜਾਵਾਂਗੇ ਤੇ ਅੰਦਰ ਰਹਿਣ ਦਾ। ਬਹੁਤ ਧੰਨਵਾਦ ਆ ਤੁਹਾਡਾ, ਸਰਪੰਚਾਂ ਦਾ, ਪੰਚਾਂ ਦਾ, ਪੰਚਾਇਤਾਂ ਦਾ। ਹੁਣ ਉੱਥੇ ਹੀ ਉਸੇ ਪਿੰਡ 'ਚ ਬੰਦਾ ਫੇਰ ਫੜ ਲਿਆ ਉਹੀ। ਹੁਣ ਫੇਰ ਗੱਲ ਹੋਈ, ਹੁਣ ਸਾਡੇ ਸਰਪੰਚ ਨੇ ਕਹਿੰਦਾ ਵੀ ਅਸੀਂ ਮੈਂ ਮਤਾ ਪਾਇਆ ਵੀ ਅਸੀਂ ਤੇਰੇ ਹੱਕ 'ਚ ਨਹੀਂ ਜਾਣਾ, ਅੰਦਰ ਆਈ ਉਹਨੂੰ ਵੀ। ਕੱਲ ਇੱਥੋਂ ਨਸ਼ੇ ਦਾ ਪਰਚੇ ਹੋਏ ਨੇ, ਲਾਹਣ ਫੜੇ ਗਏ ਨੇ, ਉਹਨਾਂ ਨਾਮੀ ਬੰਦਿਆਂ ਤੋਂ ਫੜੇ ਗਏ ਨੇ ਜਿਨ੍ਹਾਂ ਦਾ ਲੋਕਾਂ ਨੂੰ ਲੱਗਦਾ ਸੀ ਬਹੁਤ ਵਧੀਆ ਬੰਦੇ ਨੇ। ਕੀ ਕਰੋਗੇ ਤੁਸੀਂ, ਕੀ ਕਰੋਗੇ? ਇੱਥੇ ਇੱਕ ਪਿੰਡ ਦੇ ਵਿੱਚ ਲਾਹਣ ਫੜਿਆ ਗਿਆ ਪਿੱਛੇ ਜੇ, ਨੌ ਜੀ ਦਾ ਐਮਐਲਏ ਨੇ ਫੜਿਆ। ਉਹ ਮੈਂ ਯਾਰ ਮੈਂ ਕੀ ਲੈਣਾ, ਪਰ ਮੈਨੂੰ ਇਹ ਦੱਸੋ ਵੀ ਜੇ ਗਲਤ ਸੀਗਾ ਤਾਂ ਹੀ ਫੜਿਆ ਗਿਆ ਨਾ। ਇਹ ਹੱਕ ਹੈ, ਹੱਕ ਹੈ ਇਸ ਗੱਲ ਦਾ ਵੀ ਤੁਸੀਂ ਵੱਡਾ ਪਿੰਡਾ ਵੱਡਾ ਨਾਂ ਹੈ ਤੇ ਤੁਸੀਂ ਗਲਤ ਕਰੋਗੇ। ਲਾਓ ਆਪਣੇ ਧੀ ਪੁੱਤਾਂ ਨੂੰ, ਆਪਣੇ ਧੀ ਪੁੱਤ ਕਦੇ ਨਹੀਂ ਲਾਇਆ, ਇਲਾਕੇ ਦੇ ਧੀ ਪੁੱਤਾਂ ਨੂੰ ਲਾਇਆ। ਜੇ ਮੈਂ ਝੂਠ ਬੋਲਦਾ ਤਾਂ ਮੈਨੂੰ ਬਾਂਹ ਤੋਂ ਫੜ ਕੇ ਬਾਹਰ ਕੱਢ ਦਿਓ। ਨਹੀਂ ਲਾਇਆ ਸਾਡੇ ਇਲਾਕੇ ਦੇ ਧੀ ਪੁੱਤਾਂ ਨੂੰ ਨਾ ਨਾਮ ਨਾਮੀ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਲੋਕਾਂ ਨੇ। ਜਿਹੜੇ ਇੱਥੇ ਤੁਸੀਂ ਦੇਖ ਲਿਓ, ਉਰੇ ਆਪਣੇ ਮਾਰਕੀਟ ਦੇ ਵਿੱਚ ਵੀ ਸੀਗਾ, ਪਤਾ ਹੀ ਆ ਕੌਣ ਛਡਾ ਕੇ ਲੈ ਕੇ ਆਉਂਦਾ ਜੀ, ਦੱਸੋ ਜੀ। ਜੇ ਤੁਸੀਂ ਆ ਆ ਤੁਹਾਨੂੰ ਦਿਖਦੇ ਛੋਟੇ ਛੋਟੇ ਧੀ ਪੁੱਤ, ਜੇ ਤੁਸੀਂ ਇਹ ਬਚਾਉਣੇ ਨੇ ਨਾ ਤਾਂ ਤੁਹਾਨੂੰ ਦਿਲ ਕੈੜਾ ਕਰਨਾ ਪਊਗਾ, ਤੁਹਾਨੂੰ ਹੌਸਲਾ ਰੱਖਣਾ ਪਊਗਾ। ਅਸੀਂ ਤੁਹਾਡੇ ਨਾਲ ਆ, ਸਰਕਾਰ ਤੁਹਾਡੇ ਨਾਲ ਆ, ਪੰਚਾਇਤ ਤੁਹਾਡੇ ਨਾਲ ਖੜੀ ਆ, ਪੁਲਿਸ ਤੁਹਾਡੇ ਨਾਲ ਖੜੀ ਆ, ਪ੍ਰਸ਼ਾਸਨ ਤੁਹਾਡੇ ਨਾਲ ਖੜਾ। ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਹੁੰਦਾ ਕਿ ਜਿਹੜੀ ਮੁਹਿੰਮ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਹਿੱਸਾ ਲੈ ਰਹੇ ਨਾ, ਉਹ ਮੁਹਿੰਮ ਹਮੇਸ਼ਾ ਕਾਮਯਾਬ ਹੁੰਦੀ ਹੈ, ਕਿਉਂਕਿ ਮਾਈ ਭਾਗੋ ਦਾ ਰੂਪ ਨੇ। ਮੈਂ ਮਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਦਾ, ਡਰਨ ਦੀ ਲੋੜ ਨਹੀਂ ਕਿਸੇ ਤੋਂ। ਤੁਹਾਨੂੰ ਸਭ ਤੋਂ ਪਹਿਲਾਂ ਮਾਂ ਨੂੰ, ਭੈਣ ਨੂੰ ਤੇ ਉਹਦੀ ਘਰ ਦੀ ਨੂੰ ਪਤਾ ਲੱਗਦਾ ਕਿ ਸਾਡਾ ਪੁੱਤ ਨਸ਼ੇ ਕਰਨ ਲੱਗ ਗਿਆ। ਉਹ ਗੱਲ ਵੱਖਰੀ, ਉਹ ਪਰਦਾ ਪਾ ਪਾ ਕੇ ਪਾ ਪਾ ਕੇ ਉਹ ਇੰਨਾ ਵਧਾ ਦਿੰਦੀ ਆ ਕਿ ਫਿਰ ਹੱਥੋਂ ਬਾਹਰ ਚਲਾ ਜਾਂਦਾ।
ਅਸੀਂ ਇਹ ਚਾਹੁੰਦੇ ਹਾਂ ਕਿ ਮੈਨੂੰ ਜੇ ਕੋਈ ਕਹਿੰਦਾ ਕਿ ਨਸ਼ੇ ਦੇ ਵਿੱਚ ਐਮ ਐਲ ਏ ਕਾਰਵਾਈ ਕਰਾਈ ਹੈ, ਮੈਂ ਕਹਿੰਦਾ ਬਿਲਕੁਲ ਕਰਾਈ ਹੈ ਤੇ ਬਿਲਕੁਲ ਠੋਕ ਕੇ ਕਰਾਊਂਗਾ। ਤੁਹਾਨੂੰ ਹੋਵੇ ਨਾ ਹੋਵੇ ਫਿਕਰ, ਮੈਂ ਤੁਹਾਨੂੰ ਇਸ ਸਟੇਜ ਤੋਂ ਕਹਿੰਦਾ, ਬੜੀ ਜ਼ਿੰਮੇਵਾਰੀ ਨਾਲ ਕਹਿੰਦਾ, ਪਰਮਾਤਮਾ ਨੂੰ ਜਾਣ ਕੇ ਕਹਿੰਦਾ, ਆ ਜਿਹੜੇ ਬੱਚੇ ਨੇ ਨਾ ਧੀ ਪੁੱਤ ਤੁਹਾਡੇ, ਇਹ ਮੇਰੇ ਧੀ ਪੁੱਤ ਨੇ, ਮੇਰੀ ਜ਼ਿੰਮੇਵਾਰੀ ਆ ਹਲਕੇ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਬਚਾਉਣਾ ਇਹਨਾਂ ਨੂੰ, ਮੇਰੇ ਧੀ ਪੁੱਤ ਨੇ। ਮੈਨੂੰ ਹਮੇਸ਼ਾ ਇਸ ਗੱਲ ਦਾ ਰਹਿੰਦਾ ਕਿ ਮੈਂ ਆਪਣੇ ਬੱਚਿਆਂ ਦਾ ਭਵਿੱਖ ਸੁਧਾਰਾਂ। ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ ਮਨ ਨੂੰ ਉਹ ਲੱਗਦਾ ਕਿ ਕੱਲ੍ਹ ਮੈਂ ਇੱਕ ਪਿੰਡ ਦੀ ਉਦਾਹਰਨ ਤੁਹਾਨੂੰ ਦਿੰਦਾ, ਮੈਂ ਇੱਕ ਪਿੰਡ ਦੇ ਵਿੱਚ ਗਿਆ, ਛੋਟੀ ਜਿਹੀ ਬੱਚੀ ਸੁਣਨ ਤੋਂ ਬਾਅਦ ਮੇਰੇ ਕੋਲੇ ਬਾਬਾ ਜੀ ਆ ਗਈ, ਆ ਕੇ ਕਹਿੰਦੀ ਅੰਕਲ ਤੁਹਾਨੂੰ ਮੈਂ ਇੱਕ ਸ਼ਿਕਾਇਤ ਲਾਉਣੀ ਆ। ਦੇਖੋ ਬੱਚੀ ਐਦਾਂ ਮੈਂ ਬੈਠਾ ਸੀਗਾ, ਐਦਾਂ ਉਹਦਾ ਡੈਡੀ ਬੈਠਾ ਸੀ ਨਾਲ, ਕਹਿੰਦੀ ਮੈਂ ਆਪਣੇ ਡੈਡੀ ਦੀ ਸ਼ਿਕਾਇਤ ਲਾਉਣੀ ਅੰਕਲ। ਦੇਖੋ ਛੇ ਸਾਲ ਦੀ ਬੱਚੀ, ਪਤਾ ਨਹੀਂ ਕਿਹੜੀ ਸਾਡੀ ਰੂਹ ਨਾਲ ਰੂਹ ਮਿਲੀ, ਤੇ ਮੈਨੂੰ ਕਹਿੰਦੀ ਸ਼ਿਕਾਇਤ ਲਾਉਣੀ ਆਪਣੇ ਡੈਡੀ ਦੀ। ਮੈਂ ਮੈਂ ਕਿਹਾ ਦੱਸ ਪੁੱਤ। ਮੈਂ ਬੁਲਾ ਲਈ ਕੋਲ, ਆਪਣੇ ਕੋਲ ਬੁਲਾਈ ਮੈਂ ਮੈਂ ਉਹਨੂੰ ਜੱਫੀ ਪਾ, ਜਦ ਮੈਂ ਉਹਨੂੰ ਕੋਲ ਜੱਫੀ ਪਾ ਕੇ ਕਰਿਆ, ਕੋਲ ਘੁੱਟ ਕੇ ਰੋਣ ਲੱਗੀ, ਰੋ ਕੇ ਕਹਿੰਦੀ ਅੰਕਲ ਮੇਰੇ ਡੈਡੀ ਨਸ਼ਾ ਕਰਦੇ ਆ। ਕਹਿੰਦੀ ਅੰਕਲ ਮੇਰੇ ਡੈਡੀ ਨਸ਼ਾ ਕਰਦੇ ਆ। ਯਕੀਨ ਮੰਨਿਓ ਮੈਂ ਬਹੁਤ ਜ਼ਿੰਦਗੀ ਉਤਰਾਅ ਚੜ੍ਹਾ ਦਿੱਤੇ, ਛੇਤੀ ਮੇਰੀ ਅੱਖ ਚੋਂ ਹੰਝੂ ਨਹੀਂ ਕਰਦਾ। ਕੱਲ੍ਹ ਮੈਂ ਰੋਇਆ, ਮੈਂ ਵੀ ਉਧਰੋਂ ਵੀ ਰੋਈ, ਉਧਰੋਂ ਮੈਂ ਰੋਣ ਲੱਗ ਗਿਆ। ਮੈਂ ਕਿਹਾ ਯਾਰ ਬੱਚੀ ਨੇ ਮੈਨੂੰ ਕੀ ਸਮਝਿਆ ਹੋਊਗਾ, ਇਹਨੂੰ ਲੱਗਿਆ ਹੋਊਗਾ ਕਿ ਇਹ ਅੰਕਲ ਮੇਰਾ ਹੱਲ ਕਰੂਗਾ, ਆਪਣੇ ਡੈਡੀ ਦੇ ਖਿਲਾਫ ਮੇਰੇ ਕੋਲ ਆ ਕੇ ਬੋਲੇ। ਕਹਿੰਦੀ ਅੰਕਲ ਮੇਰੇ ਡੈਡੀ ਨਸ਼ਾ ਕਰਦਾ। ਮੈਂ ਉਹਨੂੰ ਉਹਦੇ ਪਿਓ ਨੂੰ ਸੱਚੀ ਮੈਂ ਬਹੁਤ, ਮੈਂ ਬਾਈ ਭਰਾ ਬਣ ਕੇ ਯਾਰ ਹੁਣ ਮੇਰੀ ਧੀ ਆ ਇਹ, ਬਸ ਤੂੰ ਇਹ ਲੈ ਵੀ ਆਹ ਕੰਮ ਨਾ ਕਰ। ਸੋ ਮੇਰਾ ਆਪਣਾ ਰੋਣਾ ਨਿਕਲਿਆ। ਤੰਗ ਬਹੁਤ ਨੇ ਬੱਚੇ, ਬਹੁਤ ਤੰਗ ਨੇ, ਬਸ ਦੱਸਦੇ ਨਹੀਂ, ਮਤਲਬ ਕਰਨ ਕੀ। ਸੋ ਅਸੀਂ ਇਸ ਨਸ਼ੇ ਨੂੰ ਜੜੋਂ ਖਤਮ ਕਰ ਦਾਂਗੇ। ਮੈਂ ਤੁਹਾਨੂੰ ਇਸ ਗੱਲ ਦਾ ਵਾਅਦਾ ਕਰਦਾ, ਮੇਰੇ ਲਈ ਕੋਈ ਵੀ ਸਕਾ ਨਹੀਂ ਜਿਹੜਾ ਨਸ਼ੇ ਵੇਚਣ ਵਾਲਾ, ਜਿਹੜਾ ਨਸ਼ੇ ਕਰਦਾ, ਨਸ਼ੇ 'ਚ ਗਲਤਾਨ ਹੋ ਗਿਆ, ਬਚਣਾ ਚਾਹੁੰਦਾ, ਛੱਡਣਾ ਚਾਹੁੰਦਾ, ਉਹਦੇ ਅਸੀਂ ਮਦਦ ਕਰਾਂਗੇ, ਉਹਨੂੰ ਬਚਾਵਾਂਗੇ ਵੀ, ਉਹਦਾ ਇਲਾਜ ਵੀ ਕਰਾਵਾਂਗੇ, ਉਹਨੂੰ ਚੰਗੇ ਕਿੱਤੇ ਲਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਤੇ ਬਣਦੀ ਢੁਕਵੀਂ ਕਾਰਵਾਈ ਜਿਹੜੀ ਆ ਉਹ ਠੋਕ ਕੇ ਕਰਾਂਗੇ। ਮੈਂ ਤੁਹਾਨੂੰ ਇਸ ਗੱਲ ਦਾ ਵਾਅਦਾ ਕਰਦਾ, ਕੋਈ ਕਿਸੇ ਗੱਲ ਦੀ ਕਸਰ ਨਹੀਂ। ਪਰਮਾਤਮਾ ਨੂੰ ਜਾਨ ਦੇਣੀ ਆ। ਬਹੁਤ ਵੱਡੀ ਜ਼ਿੰਮੇਵਾਰੀ ਤੁਸੀਂ ਦਿੱਤੀ ਹੈ ਮੈਨੂੰ, ਪਰ ਮੈਂ ਤੁਹਾਨੂੰ, ਮੈਨੂੰ ਲੋਕ ਕਹਿ ਦਿੰਦੇ ਨੇ ਕਿ ਹੈਪੀ ਗੱਲਾਂ ਕਹਿਣ ਦੀਆਂ ਤੇ ਕਰਨ ਦੀਆਂ ਹੋਰ ਹੁੰਦੀਆਂ, ਕਹਿ ਦਿੰਦੇ ਨੇ ਲੀਡਰਾਂ ਦੀਆਂ। ਜਦੋਂ ਮੈਂ ਇਲੈਕਸ਼ਨ ਲੜੀ ਸੀ ਉਦੋਂ ਵੀ ਲੋਕਾਂ ਨੂੰ ਲੱਗਦਾ ਸੀ ਕਿ ਸ਼ਰਾਬਾਂ ਨਾਲ, ਨਸ਼ੇ ਨਾਲ ਇਲੈਕਸ਼ਨ ਜਿੱਤੀ ਜਾਂਦੀ ਆ। ਗੁਰੂ ਮਹਾਰਾਜ ਮੂਹਰੇ ਅਰਦਾਸ ਕਰਕੇ ਚੱਲਿਆ ਸੀ ਕਿ ਮੈਂ ਕਿਸੇ ਦਾ ਪੁੱਤ ਨਸ਼ੇ 'ਚ ਨਹੀਂ ਲਾਉਣਾ, ਮੈਂ ਇੱਕ ਵੀ ਬੂੰਦ ਕਿਸੇ ਨੂੰ ਸ਼ਰਾਬ ਦੀ ਨਹੀਂ ਪਿਲਾਈ। ਫਿਰ ਵੀ ਲੋਕਾਂ ਨੇ ਜ਼ਿਲ੍ਹੇ 'ਚੋਂ ਸਭ ਤੋਂ ਵੱਡੀ ਲੀਡ ਨਾਲ ਮੈਨੂੰ ਜਿਤਾ ਕੇ ਭੇਜਿਆ।
ਤੇ ਇਹ ਇਹ ਟੇਕ ਹੈ ਪ੍ਰਮਾਤਮਾ, ਕਿਉਂਕਿ ਮੈਂ ਉਹ ਕੰਮ ਨਹੀਂ ਕਰਨਾ ਚਾਹੁੰਦਾ ਕਿ ਮੈਂ ਕਿਸੇ ਦਾ ਧੀ, ਕਿਸੇ ਦਾ ਪੁੱਤ ਨੂੰ ਗਲਤ ਪਾਸੇ ਲਾਵਾਂ, ਕਿਉਂਕਿ ਮੇਰੇ ਤੋਂ ਬਦਦੁਆ ਜਿਹੜੀ ਉਹ ਬਰਦਾਸ਼ਤ ਨਹੀਂ ਹੋਣੀ। ਜਿਹੜੇ ਲੋਕਾਂ ਨੂੰ ਹੁਣ ਤੱਕ ਹੁੰਦੀ ਰਹੀ ਜਾਂ ਹੁੰਦੀ ਆ, ਹੁੰਦੀ ਵੀ ਰਹਿਣੀ ਆ, ਹੁੰਦੀ ਰਹੇ, ਮੈਨੂੰ ਕੋਈ ਫਰਕ ਨਹੀਂ, ਪਰ ਮੈਂ ਕਿਸੇ ਦੀ ਬਦਦੁਆ ਲੈਣੀ ਆ। ਜਿੱਧਰ ਮੈਨੂੰ ਲੱਗਦਾ ਹੋਊਗਾ ਮੈਂ ਝੋਲੀ ਅੱਡ ਕੇ ਮਾਫੀ ਵੀ ਮੰਗ ਲਊ, ਮੇਰੇ ਤੋਂ ਗਲਤੀ ਹੋ ਗਈ, ਪਰ ਮੈਂ ਕਿਸੇ ਦਾ ਧੀ ਪੁੱਤ ਨਸ਼ੇ 'ਚ ਨਹੀਂ ਲਾਉਣਾ। ਮੈਂ ਤੁਹਾਨੂੰ ਫੇਰ ਬੇਨਤੀ ਕਰਦਾ, ਪਿੰਡ ਦੀ ਪੰਚਾਇਤ ਵੀ ਆ, ਸਾਡੇ ਸਾਰੇ ਸਾਥੀ ਪਿੰਡ ਦੇ ਪੁਰਾਣੇ ਖੜੇ ਨੇ, ਨਵੇਂ ਸਾਥੀ ਖੜੇ ਨੇ। ਮੈਂ ਚਾਹੁੰਦਾ ਕਿ ਆਪਾਂ ਪਿੰਡ ਨੂੰ ਬਿਲਕੁਲ ਸਹੀ ਕਰੀਏ। ਹੈਗੇ ਆ, ਮੈਨੂੰ ਪਤਾ ਹੈ, ਚਿੰਤਾ ਨਾ ਕਰੋ। ਮੈਂ ਤੁਹਾਨੂੰ ਇਹ ਤਾਂ ਗੱਲ ਪਤਾ ਲੱਗ ਗਈ ਹੋਣੀ ਕਿ ਮੈਂ ਸਿਫਾਰਸ਼ ਨਹੀਂ ਸੁਣਦਾ ਕਿਸੇ ਦੀ। ਬੜੇ ਬੜੇ ਬੰਦੇ ਲੀਡਰਾਂ ਦੇ ਫੋਨ ਆ ਜਾਂਦੇ ਨੇ ਮੈਨੂੰ ਕਿ ਫਲਾਣਾ ਆਪਣਾ ਬੰਦਾ। ਮੈਂ ਕਿਹਾ ਨਾ, ਵਿੱਚ ਨਾਮਜ਼ਦ ਕਰਾ ਦੂੰ ਤੁਹਾਨੂੰ ਜੇ ਬਾਹਲੀ ਗੱਲ ਸੋਚੇਗਾ। ਕਾਰਨ ਕੀ ਹੈ? ਕਾਰਨ ਸਿਰਫ ਇਹ ਆ, ਜੇ ਤੁਸੀਂ ਅੱਜ ਵੀ ਸਟੈਂਡ ਨਹੀਂ ਕੀਤਾ ਤਾਂ ਆ ਛੋਟੇ ਛੋਟੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਹਨੇਰੇ 'ਚ ਆ। ਸਾਨੂੰ ਐਡਾ ਸਟੈਪ ਲੈਣ ਦੀ ਲੋੜ ਕਿਉਂ ਪਈ? ਮੈਂ ਬੇਬੇ ਤੁਹਾਨੂੰ ਇਹ ਵੀ ਦੱਸ ਦਿੰਦਾ, ਇਹਨਾਂ ਨੇ ਸਕੂਲਾਂ ਦੇ ਬਾਹਰ ਗੇੜੇ ਮਾਰਨੇ ਸ਼ੁਰੂ ਕਰ ਲਏ ਸੀ ਨਸ਼ੇੜੀਆਂ ਨੇ। ਛੋਟੇ ਛੋਟੇ ਬੱਚੇ ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ ਦੇ ਬੱਚਿਆਂ ਨੂੰ ਨਸ਼ੇ ਤੇ ਲਾਉਣ ਦੀ ਕੋਸ਼ਿਸ਼ ਕਰਨ ਲੱਗੇ ਸੀ। ਇਸ ਕਰਕੇ ਸਾਨੂੰ ਐਡਾ ਵੱਡਾ ਸਟੈਪ ਚੱਕਣਾ ਪਿਆ। ਇਸ ਕਰਕੇ ਅਸੀਂ ਕਿਹੜੇ ਸਟੈਪ ਲਏ ਨੇ। ਤੇ ਮੈਂ ਚਾਹੁੰਦਾ ਕਿ ਅਸੀਂ ਪੰਜਾਬ ਦੇ ਬੱਚੇ ਜਿਹੜੇ ਆ ਸਾਡੇ ਉਹ ਖਰਾਬ ਨਹੀਂ ਹੋਣ ਦੇਣੇ। ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਚਾਹੇ ਸਾਨੂੰ ਕੁਝ ਕਰਨਾ ਪੈ ਜੇ, ਕੋਈ ਕਾਰਵਾਈ ਕਰਨੀ ਪੈ ਜੇ, ਇਹਨਾਂ ਜਿਹੜੇ ਨਸ਼ੇ ਦੇ ਤਸਕਰ ਨੇ ਇਹਨਾਂ ਦੇ ਖਿਲਾਫ ਜਿਹੜੀ ਆ ਠੋਕ ਕੇ ਕਾਰਵਾਈ ਕਰਾਂਗੇ ਤੇ ਇਹਨਾਂ ਨੂੰ ਇੱਥੋਂ ਪੰਜਾਬ ਚੋਂ ਜਾਂ ਤਾਂ ਪੰਜਾਬ ਛੱਡਣਗੇ ਜਾਂ ਨਸ਼ਾ ਛੱਡ ਦੇਣਗੇ। ਇਹ ਗੱਲ ਮੈਂ ਤੁਹਾਨੂੰ ਵਾਅਦਾ ਕਰਦਾ ਇਸ ਗੱਲ ਦਾ। ਕਹਿਣ ਦੀਆਂ ਗੱਲਾਂ ਹੋਰ ਨੇ, ਕਈ ਵਾਰੀ ਬਹੁਤ ਸਾਰੇ ਲੋਕ ਨੇ, ਪਰਮਾਤਮਾ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਦਾ ਤੇ ਬਚੇ ਰਹਿੰਦੇ ਨੇ, ਪਰ ਸੰਗਤ ਜਿਹੜੀ ਆ ਉਹ ਕਿਤੇ ਨਾ ਕਿਤੇ ਖਰਾਬ ਕਰ ਹੀ ਦਿੰਦੀ ਆ। ਸੋ ਆਪਣੇ ਬੱਚਿਆਂ ਦੀ ਸੰਗਤ ਦਾ ਧਿਆਨ ਰੱਖੋ। ਜਿਹੜੀ ਗੱਲ ਮੈਂ ਪਹਿਲਾਂ ਬੋਲੀ ਸੀ ਉਹ ਇੱਥੇ ਨਾ ਛੱਡ ਕੇ ਜਾਇਓ, ਆਪਣੇ ਪਰਿਵਾਰਾਂ 'ਚ ਏਕਤਾ ਬਣਾ ਲਓ ਬਸ। ਮੈਂ ਇਹ ਤੁਹਾਨੂੰ ਬੇਨਤੀ ਕਰਦਾ, ਜੇ ਤੁਹਾਡੇ ਧੀ ਪੁੱਤ ਬਾਰੇ ਕੋਈ ਦੱਸ ਦਿੰਦਾ, ਕਹਿ ਦਿੰਦਾ, ਤਾਂ ਉਹਦੀ ਗੱਲ ਸੁਣ ਲਿਆ ਕਰੋ, ਉਹਦੀ ਮੰਨ ਲਿਆ ਕਰੋ। ਇਹ ਨਾ ਕਿਹਾ ਕਰੋ ਵੀ ਤੇਰੇ ਘਰੋਂ ਤਾਂ ਕਿਹੜਾ ਖਾਣ ਨੂੰ ਜਾਂਦਾ, ਆਹ ਕੰਮ ਨਾ ਕਰੋ, ਇੱਥੇ ਹੀ ਅਸੀਂ ਖਾਵਾਂਗੇ। ਬਹੁਤ ਔਖੀ ਜ਼ਿੰਦਗੀ ਜਿਹੜੀ ਆ ਆਮ ਬੰਦੇ ਕੱਟਦੇ ਨੇ, ਕਿਉਂਕਿ ਪਰਿਵਾਰਾਂ 'ਚ ਤੰਗੀਆਂ ਤੁਰਸ਼ੀਆਂ ਵੀ ਹੁੰਦੀਆਂ ਨੇ। ਜਦੋਂ ਨਸ਼ਾ ਲੱਗ ਜਾਂਦਾ ਫਿਰ ਬਿਲਕੁਲ ਹੀ ਕੰਮ ਖਤਮ ਹੋ ਜਾਂਦਾ। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਜਿਹੜਾ ਨਸ਼ੇ ਵਿਰੁੱਧ ਯੁੱਧ ਆ ਇਹਦੇ 'ਚ ਸਾਥ ਦਿਓ, ਤੇ ਅਸੀਂ ਚਾਹੁੰਦੇ ਹਾਂ ਕਿ ਆਪਾਂ ਸਾਰੇ ਰਲ ਕੇ ਇਹਦਾ ਨਸ਼ੇ ਦਾ ਜਿਹੜਾ ਯੁੱਧ ਆ, ਨਸ਼ੇ ਦੇ ਵਿਰੁੱਧ ਯੁੱਧ ਆ, ਉਹਦੇ 'ਚ ਆਪਾਂ ਡਟ ਕੇ ਪਹਿਰਾ ਦਈਏ ਤੇ ਸਰਕਾਰ ਦਾ ਸਾਥ ਦਈਏ। ਤੇ ਪੰਚਾਇਤ ਨੂੰ ਵੀ ਮੇਰੀ ਬੇਨਤੀ ਹੈ ਕਿ ਪਿੰਡ ਦੇ ਵਿੱਚੋਂ ਆਪਾਂ ਜੋ ਵੀ ਵਾਜਬ, ਜੋ ਵੀ ਜਾਇਜ਼ ਹੈਗਾ ਉਹ ਪਿੰਡ ਵਾਸੀਆਂ ਦੇ ਲਈ ਕੀਤਾ ਜਾਵੇ। ਸੋ ਇਹਦੇ ਨਾਲ ਨਾਲ ਆਪਾਂ ਨਸ਼ੇ ਦੇ ਵਿਰੁੱਧ ਜਿਹੜੀ ਸਾਰਿਆਂ ਨੇ ਸਹੁੰ ਚੱਕਣੀ ਹੈ, ਤੇ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਈਏ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਨੇਹਾ ਲੈ ਕੇ ਆਏ ਆ। ਕਹਿੰਦੇ ਮਾਨ ਸਾਹਿਬ ਕਹਿੰਦੇ ਨੇ, ਇਹ ਸਭ ਮੈਂ ਇਕੱਲਾ ਨਹੀਂ ਕਰ ਸਕਦਾ, ਮੈਨੂੰ ਤੁਹਾਡਾ ਸਾਥ ਚਾਹੀਦਾ ਹੈ। ਇਸ ਨਸ਼ੇ ਦੇ ਵਿਰੁੱਧ ਯੁੱਧ ਦੇ ਵਿੱਚ ਮੈਂ ਮੈਨੂੰ ਹਰ ਪੰਜਾਬੀ ਦਾ ਸਾਥ ਚਾਹੀਦਾ। ਤਿੰਨ ਕਰੋੜ ਪੰਜਾਬੀ ਮਿਲ ਕੇ ਜੇ ਇਹ ਜੰਗ ਲੜੀਏ ਤਾਂ ਕੁਝ ਦਿਨਾਂ ਵਿੱਚ ਹੀ ਅਸੀਂ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰ ਸਕਦੇ ਹਾਂ। ਆਓ ਸਾਰੇ ਰਲ ਕੇ ਆਪਾਂ ਸਹੁੰ ਚੁੱਕੀਏ। ਮੈਂ ਆਪਣੇ ਪਿੰਡ ਜਾਂ ਸ਼ਹਿਰ ਦੇ ਵਾਰਡ ਵਿੱਚ ਕਿਸੇ ਤਸਕਰ ਨੂੰ ਵੜਨ ਨਹੀਂ ਦੇਵਾਂਗਾ।
ਆਪਣੇ ਪਿੰਡ ਜਾਂ ਸ਼ਹਿਰ ਤਸਕਰ ਨੂੰ ਵੜਨ ਨਹੀਂ ਦੇਵਾਂਗਾ।
ਆਪਣੇ ਪਿੰਡ ਜਾਂ ਵਾਰਡ ਵਿੱਚ ਕਿਸੇ ਨੂੰ ਨਸ਼ਾ ਵੇਚਣ ਨਹੀਂ ਦੇਵਾਂਗਾ।
ਆਪਣੇ ਪਿੰਡ ਜਾਂ ਵਾਰਡ ਵਿੱਚ
ਜੋ ਤਸਕਰ ਫੜੇ ਜਾ ਰਹੇ ਹਨ,
ਜੋ ਤਸਕਰ ਫੜੇ ਜਾ ਰਹੇ ਹਨ,
ਉਹਨਾਂ ਦੀ ਜ਼ਮਾਨਤ ਨਹੀਂ ਕਰਵਾਵਾਂਗਾ।
ਜ਼ਮਾਨਤ ਨਹੀਂ ਕਰਵਾਵਾਂਗਾ।
ਖੁਦ ਕਦੇ ਨਸ਼ਾ ਨਹੀਂ ਕਰਾਂਗਾ। ਜੇਕਰ ਨਸ਼ਾ ਕਰਦਾ ਹਾਂ ਤਾਂ ਮੈਂ ਅੱਜ ਤੋਂ ਹੀ ਨਸ਼ਾ ਛੱਡ ਦੇਵਾਂਗਾ।
ਅੱਜ ਤੋਂ ਹੀ ਨਸ਼ਾ ਛੱਡ ਦੇਵਾਂਗਾ।
ਜੇਕਰ ਕੋਈ ਨੌਜਵਾਨ
ਜੇਕਰ ਕੋਈ ਨੌਜਵਾਨ
ਨਸ਼ੇ ਵਿੱਚ ਫਸਿਆ ਹੈ ਤਾਂ ਉਸ ਨੂੰ ਨਸ਼ਾ ਛੱਡਣ ਲਈ ਪ੍ਰੇਰਿਤ ਕਰਾਂਗਾ।
ਵਿੱਚ ਫਸਿਆ ਹੈ, ਤਾਂ ਉਸ ਨੂੰ
ਲੋੜ ਪੈਣ ਉੱਤੇ ਉਸ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਵੀ ਕਰਵਾਵਾਂਗਾ। ਆਓ ਅਸੀਂ ਸਾਰੇ ਮਿਲ ਕੇ ਆਪਣੇ ਪਿੰਡ ਜਾਂ ਵਾਰਡ ਨੂੰ ਨਸ਼ਾ ਮੁਕਤ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।